ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਲੱਗੀ ਪਟਾਕਾ ਮਾਰਕੀਟ ਦੇ ਅੰਦਰ ਅਵੈਧ ਤਰੀਕੇ ਦੇ ਨਾਲ ਕਰ ਰਹੇ ਵਸੂਲੀ ਦੇ ਦੋ ਸ਼ਖਸਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਉੱਥੇ ਪਾਰਕਿੰਗ ਦੇ ਨਾਮ ਤੇ ਕੀਤੀ ਜਾ ਰਹੀ ਸੀ ਵਸੂਲੀ ਤੇ ਮੀਡੀਆ ਦੇ ਸਵਾਲ ਚੁੱਕਣ ਤੇ ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ।
ਇਹ ਇਹਨਾਂ ਨੂੰ ਸਾਰਾ ਸੁਚੇਤ ਕੀਤਾ ਜਾ ਰਿਹਾ ਵੀ ਆਪਣਾ ਫਾਇਰ ਬ੍ਰਿਗੇਡ ਤੁਹਾਡੇ ਕੋਲ ਹੋਣਾ ਚਾਹੀਦਾ, ਰੇਤਾ ਹੋਣੀ ਚਾਹੀਦੀ, ਪਾਣੀ ਦਾ ਸਿਸਟਮ ਤੁਹਾਡੇ ਕੋਲ ਆਪਣਾ ਆਪਣੇ ਨਾਲ ਰੱਖੋ ਵੀ ਜੋ ਕਿ ਆਪਣੇ ਦੀਵਾਲੀ ਦੇ ਤਿਉਹਾਰ ਵਿੱਚ ਕੋਈ ਦਿੱਕਤ ਨਾ ਪੈ ਸਕੇ, ਕੋਈ ਦਿੱਕਤ ਨਾ ਪੈ ਸਕੇ।
ਤਾਂ ਕਿ ਕੋਈ ਹਵੀ ਨਾ ਹੋ ਸਕੇ। ਇਹਨਾਂ ਕੋਲ ਪਰਮਿਸ਼ਨਾਂ ਪੂਰੀਆਂ ਨੇ?
ਹਾਂਜੀ, ਪਰਮਿਸ਼ਨਾਂ ਇਹਨਾਂ ਨੂੰ ਮੰਡੀ ਬੋਰਡ ਦੀ ਉਹਦੀ ਪਰਚੀ ਰਹਿੰਦੀ ਸੀ, ਉਹ ਵੀ ਕਟਾਈ ਜਾ ਰਹੀ ਹੈ, ਸਾਰੇ ਕੱਟੇ ਰਹੇ ਨੇ ਆਪਣੀਆਂ।
ਪਰਮਿਸ਼ਨਾਂ ਪੂਰੀਆਂ ਇਹਨਾਂ ਕੋਲ? ਨਹੀਂ ਨਹੀਂ ਸਰ, ਹੋਰ ਜਿਹੜੀ ਫਾਇਰ ਬ੍ਰਿਗੇਡ ਦੀ ਪਰਮਿਸ਼ਨ ਹੋਰ ਵਗੈਰਾ ਪਰਮਿਸ਼ਨ?
ਸਰ, ਨਾ ਫਾਇਰ ਵਿਭਾਗ ਹੈ ਕਿਤੇ, ਨਾ ਇਹਨਾਂ ਕੋਲ ਅੱਗ ਬੁਝਾਉਣ ਵਾਸਤੇ ਰੇਤਾ ਵਾ।
ਉਹ ਵੀ ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵਾ, ਉਹ ਵੀ ਮੰਗਾ ਰਹੇ ਨੇ ਹੁਣ।
ਤੇ ਸਰ, ਇੱਕ ਅਵੈਧ ਵਸੂਲੀ ਕੀਤੀ ਜਾ ਰਹੀ, ਪਾਰਕਿੰਗ ਦੇ ਨਾਮ ਤੇ ਪੈਸੇ ਲਿੱਤੇ ਜਾ ਰਹੇ ਲੋਕਾਂ ਤੋਂ।
ਕੋਈ ਨਹੀਂ ਹੈਗਾ।
ਸਰ, ਆਹ ਖੜੇ ਦੋ ਜਣੇ ਪਏ ਹੁਣ ਹੀ ਪਾਰਕਿੰਗ।
ਇੱਥੇ ਆ ਸਾਡੇ ਕੋਲ ਹੈਗਾ, ਸ਼ੋਟ ਹੈਗਾ ਸਾਡੇ ਕੋਲ ਜੀ। ਸਾਡੇ ਕੋਲ ਬਾਈਟ ਆ, ਸ਼ੋਟ ਆ ਉਹਦੇ ਬੰਦੇ ਤੇ ਜਿਹੜਾ ਵਸੂਲੀ ਕਰ ਰਿਹਾ ਸੀਗਾ।
ਪੈਸੇ ਲੈਂਦੇ ਆ ਤੇ ਛੋਟ ਆ।
ਅਸੀਂ ਆਏ ਸੀਗੇ, ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵੀ ਇੱਥੇ ਕੋਈ ਪਰਚੀ ਨਹੀਂ ਲੱਗੂਗੀ ਜੋ ਕਿ
ਆ ਬੰਦਾ ਇੱਥੇ ਖੜਾ ਹੈ।
ਪਰ ਹੁਣੀ ਸਰ ਸਾਹਮਣੇ ਅਵੈਧ ਵਸੂਲੀ ਹੋ ਰਹੀ ਹੈ, ਸਾਹਮਣੇ ਪਰਚੀਆਂ ਕੱਟੀਆਂ ਜਾ ਰਹੀਆਂ।
ਸਾਡੇ ਕੋਲ ਹੈਗਾ ਬਕਾਇਦਾ ਵੀਡੀਓ।
ਬ੍ਰਦਰ ਟੂ ਵੀਲਰ ਦਾ ਨਹੀਂਗਾ, ਮੰਡੀ ਬੋਰਡ ਦਾ ਜਾਂ ਫੋਰ ਵੀਲਰ ਦੀ ਇਹਨਾਂ ਦੀ ਹੈਗੀ ਆ।
ਸਰ ਇੱਕ ਨਾ
ਰਾਜੂ ਕਹਿੰਦੇ, ਰਾਜੂ ਦਾ ਠੇਕਾ ਜੀ, ਉਹ ਤਾਂ ਕਹਿ ਰਹੇ ਮੁੰਡੇ।
ਇੱਕ ਜਿਹੜਾ ਨਾ ਸਬਜ਼ੀ ਮੰਡੀ ਵਾਲਾ ਠੇਕੇਦਾਰ ਆ ਜਿਹੜਾ, ਉਹ ਆਪਣਾ ਇਹਦੇ ਦਾਣਾ ਮੰਡੀ ਦੇ ਵਿੱਚ ਕਰ ਰਿਹਾ ਜੀ,
ਟੂ ਵੀਲਰ ਤੋਂ 20 ਰੁਪਏ।
ਨਹੀਂ, ਇਹਦੇ ਬਾਰੇ ਨਾ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਇੱਥੇ ਮੰਡੀ ਦਾਣਾ ਮੰਡੀ ਦਾ ਕੋਈ ਨਹੀਂ ਹੈਗਾ, ਉਹਨਾਂ ਨੂੰ ਸਮਝਾ ਦਿੱਤਾ ਗਿਆ ਇਸ ਗੱਲ ਦਾ।
ਕਿਉਂਕਿ ਇਹਦਾ ਦਾਣਾ ਮੰਡੀ ਦਾ ਕੋਈ ਠੇਕਾ ਨਹੀਂ ਹੈਗਾ ਜੀ।
ਅੱਛਾ ਸਰ।
ਨਾ।
ਦਾਣਾ ਮੰਡੀ 'ਚ ਲੱਗੀ ਪਟਾਕਾ ਮਾਰਕੀਟ ਦੇ ਅੰਦਰ ਅਵੈਧ ਤਰੀਕੇ ਦੇ ਨਾਲ ਵਸੂਲੀ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਜਿਸ ਨੂੰ ਵੇਖਦੇ ਹੋਏ ਪਾਰਕਿੰਗ ਦੇ ਨਾਮ ਤੇ ਵਸੂਲੀ ਜਿਹੜੀ ਉਹ ਕੀਤੀ ਜਾ ਰਹੀ ਹੈ। ਮੀਡੀਆ ਦੇ ਸਵਾਲ ਚੱਕਣ ਤੇ ਪੁਲਿਸ ਨੇ ਫਿਰ ਦੋ। ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਅਰਵਿੰਦ, ਪਟਾਕਾ ਮਾਰਕੀਟ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਵਸੂਲਿਆ ਜਾ ਰਿਹਾ, ਪਾਰਕਿੰਗ ਦੇ ਨਾਮ ਤੇ ਵਸੂਲੀ ਜਿਹੜੀ ਉਹ ਲਈ ਜਾ ਰਹੀ ਹੈ, ਕੀ ਕੁਝ ਜਾਣਕਾਰੀ ਹੈ ਹੋਰ?
ਬਿਲਕੁਲ ਜੀ, ਅਸੀਂ ਕੱਲ ਜਦੋਂ ਸਾਨੂੰ ਪਤਾ ਲੱਗਾ ਮਾਰਕੀਟ ਵਿੱਚ ਜਿਹੜੇ ਪਟਾਕਾ ਲੋਕ ਲੈਣ ਆ ਰਹੇ ਨੇ, ਉਹ ਕਿਸੇ ਨਾ ਕਿਸੇ ਵਾਹਨ ਤੇ ਆਉਂਦੇ ਨੇ, ਚਾਹੇ ਉਹ ਟੂ ਵੀਲਰ ਹੋਵੇ ਜਾਂ ਫੋਰ ਵੀਲਰ ਹੋਵੇ। ਤੇ ਉੱਥੇ ਜਦੋਂ ਪਹੁੰਚਦੇ ਨੇ ਤੇ ਉੱਥੇ ਕੁਝ ਲੋਕ ਸਾਨੂੰ ਪਤਾ ਲੱਗਾ ਕਿ ਉਹ ਵਸੂਲੀ ਕਰ ਰਹੇ ਸੀਗੇ ਪਾਰਕਿੰਗ ਦੇ ਨਾਂ ਤੇ। ਇਹ ਸ਼ਿਕਾਇਤ ਸਾਨੂੰ ਪਹਿਲਾਂ ਵੀ ਕਈ ਵਾਰ ਆ ਚੁੱਕੀ ਸੀ ਕਈ ਲੋਕਾਂ ਨੂੰ। ਤੇ ਜਦੋਂ ਉੱਥੇ ਅਸੀਂ ਜਾ ਕੇ ਦੇਖਿਆ ਤੇ ਦੋ ਬੰਦੇ ਵਸੂਲੀ ਕਰ ਰਹੇ ਸੀ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਇਹ ਟੂ ਵੀਲਰਾਂ ਤੋਂ ਪੈਸੇ ਕਿਉਂ ਲੈ ਰਹੇ ਹੋ, ਤੇ ਉਹਨਾਂ ਨੇ ਕਿਹਾ ਕਿ ਇਹ ਅਸੀਂ ਠੇਕਾ ਲਿਆ ਹੈ। ਉਹਨਾਂ ਨੇ ਆਪਣੇ ਠੇਕੇਦਾਰ ਦਾ ਨਾਂ ਲਿਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਟੂ ਵੀਲਰ ਤੋਂ ਤੁਸੀਂ ਪੈਸੇ ਲਓ, ਜਦਕਿ ਗੱਲ ਇਹ ਹੈ ਕਿ ਪਟਾਕਾ ਮਾਰਕੀਟ ਦਾਣਾ ਮੰਡੀ ਕੋਲ ਲੱਗੀ ਹੈ ਤੇ ਸਬਜ਼ੀ ਮੰਡੀ ਵੀ ਹੈ, ਤੇ ਉਹ ਠੇਕਾ ਸਿਰਫ ਸਬਜ਼ੀ ਮੰਡੀ ਦਾ ਸੀਗਾ, ਲੇਕਿਨ ਉਹ ਵਸੂਲੀ ਇੱਧਰਲੇ ਪਾਸੇ ਵੀ ਆ ਕੇ ਕਰ ਰਹੇ ਸੀਗੇ।
ਜੀ, ਤੇ ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਵੀ ਜਿਹੜਾ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਕਿਤੇ ਇੰਨਾ ਜ਼ਿਆਦਾ ਮਾਰਕੀਟ ਜਿਹੜੀ ਪੂਰੇ ਤਰੀਕੇ ਦੇ ਨਾਲ ਸੱਜੀ ਹੋਈ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਦੀਵਾਲੀ ਦਾ ਤਿਉਹਾਰ ਤੇ ਹਰ ਜਗ੍ਹਾ ਤੇ ਜਿਹੜਾ ਪੁਲਿਸ ਵੀ ਤਾਇਨਾਤ ਹੈ, ਸੁਰੱਖਿਆ ਦੇ ਪ੍ਰਬੰਧ ਜਿਹੜੇ ਉਹ ਕੀਤੇ ਜਾ ਰਹੇ ਨੇ, ਕੋਈ ਗਲਤ ਤਰੀਕੇ ਦੇ ਨਾਲ ਕੋਈ ਵਾਹਨ ਜਿਹੜਾ ਉਹ ਨਾ ਖੜਾ ਕਰੇ, ਤੇ ਇਸ ਦੇ ਨਾਲ ਹੀ ਪੁਲਿਸ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਚੌਕਸ ਹੈ। ਪਰ ਫਿਰ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਵਸੂਲੀ ਜਿਹੜੀ ਉਹ ਕੀਤੀ ਜਾ ਰਹੀ ਹੈ, ਅਵੈਧ ਵਸੂਲੀ ਕੀਤੀ ਜਾ ਰਹੀ ਹੈ, ਇਸ ਦਾ ਪੁਲਿਸ ਨੂੰ ਨਹੀਂ ਪਤਾ ਸੀ?
ਨਹੀਂ, ਜਦੋਂ ਪੁਲਿਸ ਨੂੰ ਪੁੱਛਿਆ ਗਿਆ ਤਾਂ ਪੁਲਿਸ ਨੇ ਦੱਸਿਆ ਸਾਨੂੰ ਕਿ ਇੱਥੇ ਕੋਈ ਪਾਰਕਿੰਗ ਨਹੀਂ ਹੈ, ਕੋਈ ਪੈਸਾ ਨਹੀਂ ਲੈ ਸਕਦਾ। ਲੇਕਿਨ ਜਦੋਂ ਦੇਖਿਆ ਗਿਆ ਕਿ ਪੁਲਿਸ ਦੇ ਸਾਹਮਣੇ ਹੀ ਕੁਝ ਲੋਕ ਪੈਸੇ ਲੈ ਰਹੇ ਸੀ, ਜਦੋਂ ਪੁਲਿਸ ਨੂੰ ਦੱਸਿਆ ਗਿਆ ਤੇ ਪੁਲਿਸ ਨੇ ਤਤਕਾਲ ਹੀ ਉੱਥੇ ਦੋ ਬੰਦਿਆਂ ਨੂੰ ਫੜਿਆ ਤੇ ਉਹਨਾਂ ਨੇ ਕਿਹਾ ਸੀ
ਹਾਲਾਂਕਿ ਅਰਵਿੰਦ, ਮੀਡੀਆ ਦੇ ਸਵਾਲ ਚੱਕਣ ਤੇ ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ।
ਬਿਲਕੁਲ ਜੀ ਬਿਲਕੁਲ, ਮੈਂ ਤੁਹਾਨੂੰ ਦੱਸਣ ਆਇਆ, ਉੱਥੇ ਜਦੋਂ ਪੁਲਿਸ ਨੂੰ ਪੁੱਛਿਆ ਗਿਆ ਕਿ ਇੱਥੇ ਪਾਰਕਿੰਗ ਕੀ ਆ, ਪੁਲਿਸ ਦੇ ਸਾਹਮਣੇ ਹੀ ਦੋ ਬੰਦੇ ਪੈਸੇ ਲੈ ਰਹੇ ਸੀਗੇ ਜਬਰਨ ਲੋਕਾਂ ਨੂੰ ਰੋਕ ਰੋਕ ਕੇ। ਤੇ ਜਦੋਂ ਅਸੀਂ ਮੀਡੀਆ ਨੇ ਦੱਸਿਆ ਪੁਲਿਸ ਨੂੰ ਕਿ ਉਹ ਦੇਖੋ ਜੀ ਦੋ ਬੰਦੇ ਪੈਸੇ ਲੈ ਰਹੇ ਨੇ, ਤੇ ਪੁਲਿਸ ਨੇ ਫਿਰ ਉਹ ਦੋ ਬੰਦਿਆਂ ਨੂੰ ਫੜਿਆ, ਕਿਹਾ ਕਿ ਅਸੀਂ ਤਹਿਕੀਕਾਤ ਕਰਾਂਗੇ, ਜਿਹੜਾ ਦੋਸ਼ੀ ਹੋਊਗਾ ਉਹਦੇ ਤੇ ਅਸੀਂ ਪਰਚਾ ਦਰਜ ਕਰਾਂਗੇ।
ਇਸ ਦੇ ਨਾਲ ਹੀ ਪਟਾਕਿਆਂ ਦੀ ਗੱਲ ਚੱਲ ਰਹੀ ਹੈ ਤਾਂ ਹਰੇ ਪਟਾਕੇ ਦੀ ਮਨਜ਼ੂਰੀ ਜਿਹੜੀ ਉਹ ਮਿਲੀ ਹੈ, ਪਟਾਕੇ ਦੀ ਮਨਜ਼ੂਰੀ ਜਿਹੜੀ ਉਹ ਦੁਕਾਨਾਂ ਦੇ ਵਿੱਚ ਦਿੱਤੀ ਗਈ ਹੈ, ਪਰ ਪੂਰੇ ਤਰੀਕੇ ਦੇ ਨਾਲ ਮਨਜ਼ੂਰੀ ਜਿਹੜੀ ਉਹ ਫਿਲਹਾਲ ਪੁਲਿਸ ਦੇ ਵੱਲੋਂ ਜਾਰੀ ਨਹੀਂ ਕੀਤੀ ਗਈ ਹੈ। ਸੋ ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।